ਦੇਖੇ ਕਰਦੀ ਆ ਬੰਨ ਲਾ ਚੱਕੀ ਦੀ ਜਿਹੜੀ ਰੌਸ਼ਨੀ ਬੁੱਕਲੇਟ ਸਤੋ ਸਰ ਕਰ ਦਿੱਤੀ ਸਭ ਤੋਂ ਪਹਿਲਾਂ মিডিਆ ਦੇ ਸਾਥੀਆਂ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ ਸਾਰੇ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੁਹਾਡਾ ਬਹੁਤ-ਬਹੁਤ ਸਵਾਗਤ ਵੀ ਹੈ ਤੇ ਧੰਨਵਾਦ ਵੀ ਹੈ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਲਗਭਗ 2.5 ਸਾਲ 3 ਸਾਲ ਦੇ ਸਰਕਾਰ ਦੇ ਸਮੇਂ ਦੌਰਾਨ ਬਹੁਤ ਸਾਰੇ ਇਨੀਸ਼ੀਏਟਿਵ ਲੈ ਗਏ ਨੇ ਹਰ ਫੀਲਡ ਚ ਭਾਵੇਂ ਉਹ ਸਕੂਲ ਆਫ ਐਮੀਨੈਂਸ ਹੋਣ ਭਾਵੇਂ ਉਹ ਆਮ ਆਦਮੀ ਕਲੀਨਿਕ ਹੋਣ ਭਾਵੇਂ ਐ ਐਸਐਸਐਫ ਜੋ ਨਵੀਂ ਸੜਕ ਸੁਰੱਖਿਆ ਫੋਰਸ ਨਵੀਂ ਪੁਲਿਸ ਬਣਾਈ ਨਵੀਆਂ ਗੱਡੀਆਂ ਦਿੱਤੀਆਂ ਲੇਟੈਸਟ ਜਿਹਦੇ ਨਾਲ ਐਕਸੀਡੈਂਟ ਦੇ ਵਿੱਚ ਹੋਣ ਵਾਲੀਆਂ ਬੇਵਕਤੀਆਂ ਅਣ ਹੋਈਆਂ ਮੌਤਾਂ 'ਚ ਬਹੁਤ ਭਾਰੀ ਕਮੀ ਆਈ ਹੈ। ਭਾਵੇਂ ਉਹ ਸਟਾਮ ਪੇਪਰਾਂ ਦੀ ਕਲਰ ਕੋਡਿੰਗ ਹੋਵੇ ਤਾਂ ਕਿ ਪਤਾ ਲੱਗ ਸਕੇ ਕਿ ਜੋ ਬੰਦਾ ਇੰਡਸਟਰੀ ਲਾਉਣ ਆਇਆ ਸੀ ਉਹ ਵਾਕਈ ਇੰਡਸਟਰੀ ਹੀ ਲਾ ਰਿਹਾ ਹੈ ਜਾਂ ਜਿਨੇ ਕੋਈ ਕਲੋਨੀ ਕੱਟਨੀ ਹੈ ਕਿ ਉਹ ਕਲੋਨੀ ਹੀ ਕੱਟ ਰਿਹਾ ਜਾਂ ਕੋਈ ਕਲੋਨੀ ਦੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦਾ ਕੰਸਟਰਕਸ਼ਨ ਤਾਂ ਨਹੀਂ ਕਰ ਰਹੇ ਜਿਹੜੀ ਨਾ ਹੋਵੇ ਤਾਂ ਕਲਰ ਕੋਡਿੰਗ ਨਾਲ ਪਤਾ ਲੱਗ ਜਾਂਦਾ ਸਾਡਾ ਸਭ ਤੋਂ ਵੱਡਾ ਜਿਹੜਾ ਸਮਝ ਲਓ ਵੀ ਜੰਗ ਚੱਲ ਰਹੀ ਹੈ ਉਹ ਹੈਗੀ ਹੈ ਨਸ਼ਿਆਂ ਦੇ ਖਿਲਾਫ ਡਰੱਗ ਦੇ ਖਿਲਾਫ ਤੁਸੀਂ ਪਿਛਲੇ ਕਈ ਮਹੀਨੇ ਤੋਂ ਦੇਖ ਰਹੇ ਹੋਵਗੇ ਕਿ ਬਹੁਤ ਸਾਰੇ ਸਮਗਲਰ ਫੜੇ ਜਾ ਰਹੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਜਿਹੜੀਆਂ ਉਹਨਾਂ ਨੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈਆਂ ਨੇ ਉਹਨਾਂ ਨੂੰ ਸਰਕਾਰ ਨੇ ਜ਼ਬਤ ਕੀਤਾ ਲਗਭਗ 400 ਕਰੋੜ ਦੇ 400 ਕਰੋੜ ਦੇ ਨੇੜੇ ਤੇੜੇ ਦੀ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਜ਼ਬਤ ਕੀਤੀਆਂ ਨੇ ਸੋ ਇਹਦੇ ਨਾਲ ਇਹ ਮੈਸੇਜ ਜਾਂਦਾ ਹੈ ਕਿ ਜੇ ਤੁਸੀਂ ਇਹ ਗਲਤ ਕੰਮ ਕਰਕੇ ਪੈਸਾ ਕਮਾ ਲਓਗੇ ਤਾਂ ਲੈ ਕੇ ਕਿੱਥੇ ਜਾਓਗੇ ਫਿਰ ਸੋ ਅਸੀਂ ਹੁਣ ਸਾਡੇ ਕੋਲੇ ਸਪੈਸ਼ਲ ਟਾਸਕ ਫੋਰ ਨਾਂ ਦੀ ਇੱਕ ਪੁਲਿਸ ਹੈਗੀ ਜੋ ਐਸਟੀਐਫ ਕਹਿੰਦੇ ਸੀ ਉਹਨੂੰ ਅਸੀਂ ਉਹਦੇ ਚ ਅਲੱਗ-ਅਲੱਗ ਜਗ੍ਹਾ ਤੋਂ ਲਏ ਹੋਏ ਸੀਗੇ ਪੁਲਿਸ ਪੁਲਸ ਤੋਂ ਕਿਤੇ ਲਿਆ ਹੋਇਆ ਕੋਈ ਕਿਤੇ ਇਕੱਠੀ ਕੀਤੀ ਹੋਈ ਸੀ ਅਸੀਂ ਉਹਨੂੰ ਅਪਡੇਟ ਕੀਤਾ ਡਿਜੀਟਲ ਕੀਤਾ ਉਹਦਾ ਨਾਂ ਹੈਗਾ ਐਂਟੀ ਨਾਰਕੋਟਿਕਸ ਟਾਸਕ ਫੋਰਸ AI ANPF ਸੋ so, STF ਦਾ ਇਹ ਜਗ੍ਹਾ ਲਾਉਗੀ ਉਹਨੂੰ ਰਿਪਲੇਸ ਕਰਾਂਗੇ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਪਹਿਲਾਂ ਇਹਨਾਂ ਦੀ ਗਿਣਤੀ 400 ਸੀ ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ 800 ਕਰਾਂਗੇ ਤੇ ਇਹ ਆਪਣੀ ਹੋਣਗੇ ਇਹਨਾਂ ਦੇ ਇਹ ਨਹੀਂ ਹੈ ਕਿ ਇਧਰੋਂ ਉਧਰੋਂ ਲੈਣੇ ਪੈ ਰਹੇ ਆ ਫਲਾਨੇ ਥਾਣੇ ਚੋਂ ਫਲਾਨੇ ਜ਼ਿਲ੍ਹੇ ਚੋਂ ਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ 400 ਕਿਤੋਂ ਹੋਰ ਲਏ ਹੋਏ ਸੀ ਉਹ ਵੀ ਆਪੇ ਆਪਣੇ ਜ਼ਿਲ੍ਹੇ ਚਲੇ ਜਾਣਗੇ ਤਾਂ ਉਹ ਜਿਹੜੀ ਨਾਰਮਲ ਪੁਲਿਸ ਹੈ ਜਾਂ ਜਿਹੜੇ ਭਾਗ ਚੋਂ ਆਏ ਨੇ ਉਹ ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ ਸੋ ਅੱਜ ਇੱਥੇ ਉਦਘਾਟਨ ਕੀਤਾ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ 90 ਲੱਖ ਰੁਪਏ ਦੀ ਲਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ ਵਟਸਐਪ ਚੈਟ ਚੈਟਬੋਟ ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਔਰ ਉਹਦਾ ਨਾਮ ਗੁਪਤ ਰੱਖਿਆ ਜਾਊ ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ। ਸੋ ਉਹਦਾ ਨੰਬਰ ਹੈਗਾ 9 779 100 200 97 79 100 200 ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ ਉਹਨਾਂ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ ਸਮੱਸਿਆ ਹੱਲ ਕਰਨ ਵਾਲੀ ਇਹ ਨਾਲ ਦੀ ਨਾਲ ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਕੋਈ ਕਾਉਂਸਲਿੰਗ ਵਾਸਤੇ ਹੈ ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ ਤਾਂ ਜਿਹੜੀ ਐਨਟੀਐਫ ਹੈ ਉਹਦੀ ਹੈਲਪ ਕਰੂ ਉਹ ਕਿਸੇ ਨੇ ਓਟ ਕਲੀਨਿਕ ਜਾਣਾ ਹੈ ਕਿਸੇ ਨੇ ਹੋਰ ਦਵਾਈ ਲੈਣੀ ਹੈ ਉਹ ਹੈਲਪ ਕਰਾਂਗੇ ਅਸੀਂ ਜਿਹੜੇ ਡਰੱਗ ਐਡਿਕਸ਼ਨ ਚ ਪੈ ਗਏ ਸੀ ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਆ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ ਉਹਨਾਂ ਨੂੰ ਜੇਲ੍ਹਾਂ ਚ ਨਹੀਂ ਜਾਣਾ ਚਾਹੀਦਾ ਜਿਹੜੇ ਵੇਚਦੇ ਆ ਵੱਡੀਆਂ ਮੱਛੀਆਂ ਉਹਨਾਂ ਨੂੰ ਅਸੀਂ ਬਚਾਣਾ ਨਹੀਂ ਸੋ ਪੂਰਾ ਵੇਚ ਦੀ ਪਹਿਲੀ ਵੇਚ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਪੂਰੀ ਜਿਹੜੀ ਇਹ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕੁਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟਬੋਟ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ ਉਹਨਾਂ ਤੇ ਖਰਚਿਆ ਗਿਆ ਪੈਸਾ ਤੇ 14 ਨਵੀਆਂ ਮਹਿੰਦਰਾ ਸਕੋਰਪੀਓ ਗੱਡੀਆਂ ਹੇਰ ਕੇ ਇਹਨਾਂ ਨੂੰ ਦਿੱਤੀਆਂ ਨੇ ਪਹਿਲਾਂ ਵੀ ਪੰਜਾਬ ਪੁਲਿਸ ਕੋਲੇ ਇਸ ਵਕਤ ਦੇ ਸਭ ਤੋਂ ਬੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ ਐਸਐਸਐਫ ਕੋਲੇ ਨਵੀਆਂ ਗੱਡੀਆਂ ਨੇ ਐਸਐਚਓਜ਼ ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕਵਿਪਮੈਂਟ ਉਹਨਾਂ ਚ ਲੱਗਿਆ ਹੋਇਆ ਕੈਮਰੇ ਲੱਗੇ ਹੋਏ ਨੇ ਤਾਂ ਜੋ ਪੰਜਾਬ ਪੁਲਿਸ ਦੇ ਵਿੱਚ 10000 ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ 2001 ਜਾਂ 2 ਤੋਂ ਨਫਰੀ ਉਹਨੀਆਂ ਚੱਲੀ ਆ ਰਹੀ ਹੈ ਪਾਪੂਲੇਸ਼ਨ ਵਧ ਗਈ ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਜੇ ਆ ਗਏ ਤੂੰ ਸਾਨੂੰ ਉਹਦੇ ਬਾਅਦ ਦਾ ਮੁਕਾਬਲਾ ਕਰ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ ਸੋ ਮੈਂ ਇਸ ਗੱਲ ਲਈ ਪੰਜਾਬ ਪੁਲਿਸ ਨੂੰ ਵਧਾਈ ਵੀ ਦੇਣਾ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਵੀ ਫੜੀਆਂ ਹੈ ਜੋ ਡਰਗ ਨਾਲ ਸੰਬੰਧਤ ਸੀ ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ ਪ੍ਰਾਪਰਟੀਜ਼ ਅਟੈਚ ਕੀਤੀਆਂ ਬਹੁਤ ਸਾਰੇ ਮਾਮਲੇ ਦੋ ਦਿਨ 24 ਆਵਰ ਸੁਲਝਾ ਲਏ ਗਏ ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋਈ ਉਹ 24 ਘੰਟੇ 40 ਘੰਟੇ ਦੇ ਵਿੱਚ ਵਿੱਚੋਂ ਫੜ ਲਏ ਗਏ ਤੇ ਉਹ ਸੰਗਠਨ ਜਿਹੜੇ ਸੀਗੇ ਜਿਹੜੇ ਆਸਥਾ ਰੱਖਣ ਵਾਲੋਂ ਮੈਨੂੰ ਧੰਨਵਾਦ ਵੀ ਕਹਿ ਕੇ ਗਏ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਘਰੇ ਅਟੈਕ ਹੋਇਆ ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟ੍ਰੇਸ ਕਰਕੇ ਲਿਆਂਦੇ ਔਰ ਜੇ ਅੰਦਰ ਨੇ ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਜਿਹੜੀ ਹੈ ਦਿੰਦੇ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਜਾਂਦਾ ਕਿਉਂਕਿ ਸਵਾ ਤਿੰਨ 3.5 ਕਰੋੜ ਲੋਕਾਂ ਦਾ ਇਕ ਗੁਲਦਸਤਾ ਹੈ ਪੰਜਾਬ ਸਾਡਾ ਸੋ ਸਾਰਿਆਂ ਦੇ ਜਨਮ ਵਾਲ ਦੀ ਰਾਖੀ ਕਰਨਾ ਸਾਡਾ ਗਵਰਨਮੈਂਟ ਦਾ ਫਰਜ਼ ਵੀ ਬਣਦਾ ਹੈ ਔਰ ਅਸੀਂ ਕਰ ਵੀ ਰਹੇ ਹਾਂ ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ ਜਿਵੇਂ ਕਿਉਂਕਿ ਨਾਲ-ਨਾਲ ਸਾਨੂੰ ਬਾਰਡਰ ਸਟੇਟ ਹੈ ਨਾਲ-ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਧਿਆਨ ਰੱਖਣਾ ਪੈਂਦਾ ਹੈ ਕਿ ਕੋਈ ਡਰੋਨ ਆ ਗਿਆ ਕਿ ਕੋਈ ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ ਤਾਂ ਅਸੀਂ ਮਿਲ ਕੇ ਚੱਲਦੇ ਹਾਂ ਗੁਨਾਹ ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਨੇ ਉੱਧਲੇ ਪਾਸਿਓ ਸੋ 10 ਕਰੋੜ ਦਾ ਜਿਹੜਾ ਫੰਡ ਹੈ ਇਹ ਕਾਢਾ ਤੋਂ ਕਾਢਾ ਫੰਡ ਹੈ ਜੀ ਉਹ ਵੀ ਇਹਨਾਂ ਨੂੰ ਮਿਲੂਗਾ ਮਨ ਪੈਸੇ ਪੱਖੋਂ ਅਸੀਂ ਨਹੀਂ ਇਹ ਚਾਹੁੰਦੇ ਕਿ ਕੋਈ ਪੈਸੇ ਪੱਖੋਂ ਪੰਜਾਬਪੁਰਸ ਕੋਲੇ ਕੋਈ ਅਜਿਹੇ ਇਕੁਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਾਂ ਜਿਹੜੇ ਤਸਕਰ ਨੇ ਉਹ ਉਹਨਾਂ ਦੀ ਨਜ਼ਰਾਂ ਤੋਂ ਬਚ ਕੇ ਲੰਘ ਜਾਣ ਜਾਂ ਕੋਈ ਉਹ ਏਸੇ ਬਿਲਡਿੰਗ 'ਚ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ ਪੂਰੀ ਮੋਹਾਲੀ 'ਚ ਤੇ ਹਰ ਇੱਕ ਐਗਜ਼ਿਟ ਪੁਆਇੰਟ ਤੇ ਹਰ ਇੱਕ ਥਾਂ ਤੇ ਉਹ ਉਹਦਾ ਜਿਹੜਾ ਕੰਟਰੋਲ ਰੂਮ ਹੈ ਉਹ ਵੀ ਇੱਥੇ ਹੀ ਬਣੂਗਾ ਤਾਂ ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ ਸੋ ਮੈਂ ਇਸ ਲਈ ਡੀਜੀਪੀ ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿੰਨਾ ਕਿ ਕਮੈਂਟ ਲਈ ਤੁਸੀਂ ਜੋ ਬੋਲੋ ਜੀ ਸਰ ਦੇ ਮਾਰਗਦਰਸ਼ਨ ਸਰ ਦੇ ਸਾਰੇ ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹੇ ਆ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ ਇੱਕ ਨਵੀਂ ਫੋਰਸ ਪਾਈ ਗਈ ਹੈ ਜਿਸ ਨੂੰ ਡਰੱਗ ਟਰੈਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ ਇਸ ਨੂੰ ਸਫੀਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ

ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ ਉਹ ਜਿਸ ਇਲਾਕੇ ਦਾ ਹੈ ਤੇ ਉੱਥੇ ਕਾਰਵਾਈ ਹੋਊਗੀ ਤਾਂ ਕਿ ਲੋਕਾਂ ਦਾ ਤੇ ਜਿਹੜਾ ਟਾਸਕ ਫੋਰਸ ਦਾ ਆਪਸ ਜਿਹੜਾ ਮੇਲਜੋਲ ਬਣਿਆ ਰਹੇ ਕਿਉਂਕਿ ਇਸ ਸਮਾਜਿਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਲੋਕਾਂ ਨੂੰ ਪਤਾ ਹੁੰਦਾ ਕਿ ਕੌਣ-ਕੌਣ ਕਿੱਥੇ-ਕਿੱਥੇ ਕੀ-ਕੀ ਹੋ ਰਿਹਾ ਹੈ ਤਾਂ ਜੇ ਪੁਲਿਸ ਨੂੰ ਲੋਕਾਂ ਤੋਂ ਫਰਸਟ ਹੈਂਡ ਇਨਫੋਰਮੇਸ਼ਨ ਆ ਜੇ ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂ ਜੀ ਇੱਥੇ ਤਾਂ ਮਤਲਬ ਡਰਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ ਇੱਥੇ ਇੱਥੇ ਨਹੀਂ ਜਾ ਸਕਦੇ ਸਖਤ ਤੋਂ ਸਖਤ ਸਜ਼ਾ ਵੀ ਨਾਲ ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ ਜਿਹੜੀ ਭਾਸ਼ਾ ਉਹਦੇ ਵਿੱਚ ਐਫ ਆਈ ਆਰ ਹੋ ਸਕੇ ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ ਇਹ ਨਾ ਹੋਵੇ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹਾਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ 'ਚ ਉਹ ਐਫ ਆਈ ਆਰ ਟਿਕਦੀ ਨਹੀਂ ਸੀ। ਤੋਂ ਅਸੀਂ ਹੁਣ ਹਰ ਇੱਕ ਐਫ ਆਈ ਆਰ ਦੇ ਨਾਲ ਇੱਕ ਜਿਹੜਾ ਲਾਅ ਅਫੀਸਰ ਜਿਹੜਾ ਡਿਸਟ੍ਰਿਕਟ ਟਰਨੀ ਉਹ ਦਿੱਤੇ ਹੋਏ ਨੇ ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫੋਰਮੇਸ਼ਨ ਲਿਖੀ ਜਾਵੇ। ਛੋਟੀ ਜਿਹੀ ਬੇਨਤੀ ਵੀ ਕਰਨਾ ਚਾਹੁੰਦਾ ਸੀ ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ। ਤਕਰੀਬਨ 6 ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਵਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ ਤੇ ਇਸ ਇਸ ਤਰੀਕੇ ਨਾਲ ਜਦੋਂ ਸਵਾਲ ਉੱਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ ਇਹ ਉਸ ਫਰਕ ਨੂੰ ਇਹ ਸੀਐਮ ਸਾਹਿਬ ਦਾ ਵਿਜਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ ਤੇ 850 ਦੀ ਫੋਰਸ 850 ਦੀ ਫੋਰਸ ਹੋਊਗੀ ਚਾਰਸੋ ਤੇ ਨਾਲ ਹੁਣ ਸੀਗੇ ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜਵੀਜ਼ ਹੈ ਉਹ ਚ 800 ਬੰਦੇ ਇਸ ਫੋਰਸ ਕੋ ਡਬਲ ਹੋ ਜਾਣਗੇ ਜਿੰਨੇ ਅੱਜ ਨੇ ਤੇ ਉਸ ਤੋਂ ਬਾਅਦ ਇਹਨਾਂ ਦਾ ਹੈੱਡ ਕੌਣ ਹੋਊਗਾ ਜ਼ਿਲ੍ਹਿਆਂ ਨੂੰ ਕੌਣ ਹੈੱਡ ਕਰੂਗਾ ਸਾਰਾ ਹੋ ਜਾਊਗਾ ਨਹੀਂ ਨਾਮ ਤਾਂ ਬਿਲਕੁਲ ਨਹੀਂ ਆਉਣਾ ਇਹ ਤਾਂ ਇਹ ਤਾਂ ਸਾਡੀ ਗਰੰਟੀ ਹੈ ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਰ ਉਹਨੂੰ ਥਾਣੇ ਛੱਡ ਕੇ ਆਉਂਦੇ ਆ ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ ਉਹ ਬੰਦੇ ਨੂੰ ਥਾਣੇ ਚ ਜਮਾਨਤ ਮਿਲ ਜਾਂਦੀ ਉਹ ਪਹਿਲਾਂ ਆ ਜਾਂਦਾ ਫਿਰ ਲੋਕਾਂ ਨੂੰ ਯਕੀਨੀ ਨਹੀਂ ਰਹਿੰਦਾ ਵੀ ਕੀ ਅਥੋਂ ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਆ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ ਲੋਕਾਂ ਨੂੰ ਉਹਦੇ ਚ ਉਹਦੇ ਕੋਲ ਬਰਾਮਦ ਵੀ ਹੋ ਗਈ ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਰਿਐਲਿਟੀ ਹੁੰਦੀ ਹੈ ਇਹ ਵੀ ਨਹੀਂ ਕਹਾਂਗਾ ਰਿਐਲਿਟੀ ਦੇ ਨੇੜੇ ਹੁੰਦੀ ਹੈ ਰਿਐਲਿਟੀ ਹੁੰਦੀ ਹੈ ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿੱਚ ਨਾਲ ਇਨਵੋਲਵ ਕਰਾਂਗੇ ਪਲੱਸ ਜਿਹੜੇ ਪਿੰਡ ਬਹੁਤ سارے ਅਜੇ ਪਿੰਡ ਨੇ ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ ਡਰਗ ਰਹਿਤ ਪਿੰਡ ਕੋਸ਼ਿਸ਼ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਕੋਈ ਸਕੂਲ ਚਾਹੀਦਾ ਸਟੇਡੀਅਮ ਚਾਹੀਦੇ ਤਾਂ ਕਿ ਬੱਚੇ ਖੇਡਣ ਕਿਤੇ ਲੱਗਣ ਇਧਰ ਉਧਰ ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ ਉਹ ਵੀ ਅਸੀ ਕਰਾਂਗੇ ਸੋ ਨਾਲ ਖੇਡਾਂ ਬੱਦਨ ਪੰਜਾਬ ਦੀਆਂ ਜਿਵੇਂ ਕੱਲ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ ਤੇ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ ਉਹ ਗਰਾਊਂਡਾਂ 'ਚ ਹੋਣਗੇ ਸਰੀਰ ਨਾਲ ਪਿਆਰ ਹੋਊਗਾ ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ ਇਸ ਵਾਰ ਪੰਜਾਬ ਦੇ ਕਾਲਜਾਂ ਜੁਨੀਵਰਸਿਟੀਾਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਪਹਿਲਾਂ ਜਿਹੜੇ ਕਾਲਜ ਤੇ 33% ਸਿਰਫ ਐਡਮਿਸ਼ਨ ਹੁੰਦੀ ਸੀ ਅੱਜ ਉਹ ਕਹਿੰਦੇ ਜੀ ਸਾਡੇ ਕੋਲ ਸੀਟੀਆਂ ਨਹੀਂ ਹੁਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ ਉਹ ਵਧੀਆ ਗੱਲ ਹੈ ਰੌਣਕਾਂ ਮੁੜੀਆਂ ਆ ਪੰਜਾਬ ਦੇ ਕਾਲਜਾਂ 'ਚ ਪੰਜਾਬ ਦੇ ਜੁਨੀਵਰਸਿਟੀਾਂ 'ਚ ਔਰ ਬੱਚੇ ਪੜ ਰਹੇ ਨੇ ਤਾਂ ਉਹਨੂੰ ਨਾਲ-ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਕੰਮਿਸ਼ਨ ਦਵਾਉਣ ਗਿਆ ਸ਼ਿਫਾਰਸ਼ਾ ਵਾਸਤੇ ਫੋਨ ਆਉਂਦੇ ਨੇ ਅਸੀਂ ਕਹਿੰਦੇ ਮੈਂ ਦੇ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ ਨੌਕਰੀ ਮਿਲੇ ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚ ਜਾਣੀ ਇਹ ਪੂਰਾ ਪ੍ਰੋਪਰ ਐਸ ਵਾਂਗ ਫਰੈਂਸਿਕ ਜੁਨਿਟ ਬਣਾਇਆ ਪੂਰਾ ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਵਿੱਚ ਨਾ ਹੋਵੇ ਸ਼ਪਾਰਸ਼ ਨਾ ਚੱਲੇ ਕੋਈ ਕੋਈ ਨਾ ਇਸ ਤਰ੍ਹਾਂ ਦਾ ਹੋਵੇ ਕਿ ਫੜਿਆ ਤਾਂ ਗਈ ਸੀ ਪਰ ਬਾਅਦ ਜਮਾਨਤ ਹੋ ਗਈ ਹੈ ਨਾ ਤੇ ਜਿਹੜਾ ਫੜਦੇ ਸੀ ਨਸ਼ਾ ਉਹਨੂੰ ਅਸੀਂ ਡਿਸਟਰੋਏ ਕਰਨ ਦਾ ਵੀ ਹਰਕ ਫੈਸਲਾ ਹੈ ਹਰ 2-3 ਮਹੀਨੇ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟਰੋਏ ਕਰੋ ਠੀਕ ਹੈ ਨਾ ਤੇ ਉਹਨਾਂ ਦੀ ਪ੍ਰਾਪਰਟੀਆਂ ਜਦੋਂ ਅਟੈਚ ਕਰਦੇ ਹਾਂ ਤਾਂ ਫਿਰ ਸਭ ਤੋਂ ਵੱਧ ਆਰਥਿਕਤਾ ਦੀ ਸੱਟ ਜਿਹੜੀ ਉਹਦੇ ਵੱਜਦੀ ਹੈ ਤੋਂ ਅਸੀਂ ਕਰ ਰਹੇ ਹਾਂ ਦੇਖੋ ਬਿਲਕੁਲ ਦੇਖੋ ਗੱਲ ਇਹ ਹੈ ਜਦੋਂ ਪੋਲਿਟਿਸ਼ੀਨਰਾਂ ਦਾ ਤੇ ਸਮਗਲਰਾਂ ਦਾ ਆਪਸ ਵਿੱਚ ਨੈਕਸਸ ਬਣ ਗਿਆ ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ ਉਹ ਤਾਂ ਲੋਕਾਂ ਨਹੀਂ ਹਰਾਤੇ ਉਹ ਤਾਂ ਲੋਕਾਂ ਨਹੀਂ ਨੈਕਸਸ ਤੋੜਦਾ ਠੀਕ ਹੈ ਨਾ ਤੇ ਸਾਡੇ ਆਮਾਦੀ ਪਾਰਟੀ ਸਰਕਾਰ ਵੱਲੋਂ ਸਾਡੀ ਇਹ ਗਾਰੰਟੀ ਹੈ ਕਿ ਸਾਡ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ हट ਗਈ ਪਹਿਲਾਂ ਮਾਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ ਕੋਈ ਨਹੀਂ ਚੱਕਦੇ ਫੜਦੇ ਤੈਨੂੰ ਕੁਝ ਨਹੀਂ ਹੋਣ ਦਿੰਦੇ ਸੋ ਉਹ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਬੱਚੇ ਕਿਹੜੀ ਕਿਹੜੇ ਕਿਹੜੇ ਫੀਲਡ ਹੈ ਜਿੱਦੇ ਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ ਹੁਣ ਹੁਣ ਤੁਸੀਂ ਉੱਥੇ ਹੈਗੇ ਸੀ ਨਾਲ ਤੁਸੀਂ ਹਾਕੀ ਦੇ ਵਿੱਚ 11 ਚੋਂ 10 ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਸਾਡੇ 19 ਪਲੇਅਰ ਗਏ ਸੀਗੇ 올림픽 ਚ ਔਰ ਜਿਹੜੇ 10 ਪਲੇਅਰ ਨੇ ਉਹਨਾਂ ਚੋਂ 4 ਤੋਂ 5 ਪਲੇਅਰ ਤਾਂ ਮਾਝੇ ਚੋਂ ਨੇ ਜਿੱਥੇ ਆਪਾਂ ਕਹਿੰਦੇ ਕਿ ਨਸ਼ਾ ਸਭ ਤੋਂ ਵੱਧ ਵਿਗਦਾ ਹੈ ਪੰਜ ਹਾਕੀ ਦੇ ਪਲੇਅਰ ਕੈਪਟਨ ਵੀ ਆਪਣਾ ਮਾਝੇ ਚੋਂ ਹੈ ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ ਨੇ ਨੇ ਉਹ ਕਰਾਂਗੇ ਜਿਹੜਾ ਜਿਹੜਾ ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ ਕਮਿਊਨੀਕੇਸ਼ਨ ਗੈਪ ਹੈ ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਲਾਪ ਨਾਲ ਹੀ ਚੱਲੂਗਾ ਕੰਮ ਕਿਉਂਕਿ ਜੇ ਲੋਕ ਦੱਸਣਗੇ ਕਿ ਆਹ ਇੱਥੇ ਹੁੰਦਾ ਜੀ ਇੱਥੇ ਬੋਰਡ ਥੱਲੇ ਆਉਂਦੇ ਆ ਜੀ ਇੱਥੇ ਪਿੱਪਲ ਥੱਲੇ ਆਉਂਦੇ ਆ ਜੀ 8:00 ਬਜ ਕੇ 8:00 ਮਿੰਟ ਤੋਂ ਆਉਂਦੇ ਆ ਜੀ ਤਾਂ ਫਿਰ ਅਸੀਂ ਜਿਹੜਾ ਉਹ ਐਕਸ਼ਨ ਜਲਦੀ ਲੈ ਸਕਦੇ ਆ ਸੋ ਇਸ ਪੱਖੋਂ ਅਸੀਂ ਸਖਤ ਦਾਇਤਾ ਕੀਤੀ ਹੈ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ ਰੀਸ਼ਫਲ ਹੋਤਾ ਬੀਬੀ ਸਾਲ ਤੋਂ ਉੱਥੇ ਬੈਠੇ ਸੀਗੇ ਯਾਰੀਆਂ ਰਿਸ਼ਤੇਦਾਰੀਆਂ ਉਸ ਇਲਾਕੇ ਚ ਹੋ ਗਈਆਂ ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ ਅਮਰਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ ਸੰਗਰੂਰ ਵਾਲਾ ਨੇ ਡਿਊਟੀ ਗੁਰਦਾਸਪੁਰ ਗਈ ਹੈ ਤਾਂ ਕਿ ਕੋਈ ਐਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਣਾ ਹੈ ਐਨਐਚ ਐਨਐਚ ਪ੍ਰਾਈਮ ਮਿਨਿਸਟਰ ਰਿਵਿਊ ਮਿਨਿਸਟਰ ਕਾ ਕਰ ਰਹੇ ਨੇ ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇਅ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ ਇੱਕ ਇੱਕ ਦੋ ਜਗ੍ਹਾ ਤੇ ਹੈਗਾ ਐਕੁਇਜੀਸ਼ਨ ਦਾ ਥੋੜਾ ਜਿਹਾ ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਓਡੀਸ਼ਾ ਨਾਲ ਕੰਪੇਅਰ ਨਾ ਕਰੋ ਸਾਡੇ ਕੋਲੇ ਬਹੁਤ ਇਨਚੈਂਜ ਸਾਡਾ ਉਪਜਾਉ ਹੈ ਇਸ ਕਰਕੇ ਜੇ ਭਾ ਦਾ ਰੋਲਾ ਬਲ ਰੌੜਾ ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਮੈਂ 10 ਲੱਖ ਦੇ ਰਿਹਾ ਇਹ ਕਿ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ ਉਹ ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ ਕਿਸਾਨਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ ਦਵਾ ਕੇ ਆਵਾਂਗੇ ਇਹ ਸੀਐਮ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਹੈ ਚੀਫ ਸਕੱਰੇ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸੇ ਨੂੰ ਹਟ ਹੁੰਦਾ ਹੋਵੇ ਔਰ ਇਵਨ ਭਾਜਪੀ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਭਾਜਪੀ ਨੂੰ ਇਕ ਕਲਾ ਕਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਮੈਂ ਬੀਜਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕਿ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿ ਦਿੰਦਾ ਬਾਅਦ ਚ ਕਹਿੰਨ ਉਹ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ ਫਿਰ ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਹੀ ਨਹੀਂ ਹੈ